ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਕਾਲਜ ਪ੍ਰੈਕਟੀਕਲ ਦੇਣ। ਵੈਸੇ ਪ੍ਰੈਕਟੀਕਲ ਤਾਂ ਪਹਿਲਾਂ ਹੋ ਗਿਆ ਸੀ, ਉਹਦੇ ਆਪਾਂ ਤੋਂ ਆਇਆ ਨਹੀਂ ਗਿਆ ਹੈਗਾ। ਤੇ ਅੱਜ ਪ੍ਰੈਕਟੀਕਲ ਆਪਣਾ ਦੁਬਾਰੇ, ਜਿਨ੍ਹਾਂ ਜਿਨ੍ਹਾਂ ਦੇ ਮਿਸ ਹੋ ਗਏ ਸੀਗੇ। ਤੇ ਅੱਜ ਆਪਾਂ ਹੁਣ ਚੱਲੇ ਆਂ ਪ੍ਰੈਕਟੀਕਲ ਦੇਣ ਤੇ ਆਪਣਾ ਇੱਕ ਮਿੱਤਰ ਜਸ਼ਨ ਸੀ ਹੁੰਦਾ ਜਿਹੜਾ, ਉਹ ਪਹਿਲਾਂ ਪਹੁੰਚ ਗਿਆ ਕਾਲਜ। ਤੇ ਨਾਲੇ ਮਿਲਦੇ ਉਹਨੂੰ ਜਾ ਕੇ ਆਪਾਂ, ਤੇ ਨਾਲੇ ਪ੍ਰੈਕਟੀਕਲ ਦਿੰਦੇ ਆਂਗੇ। ਬਸ ਆਪਾਂ ਕਾਲਜ ਪਹੁੰਚੇ ਲੈਣ ਆਂਗੇ, ਬੁਢਲਾਡੇ ਪਹੁੰਚ ਗਏ ਆਪਾਂ। ਹਾਂਜੀ ਬਾਈ, ਤੇ ਪਹੁੰਚ ਗਏ ਆਪਾਂ ਕਾਲਜ। ਤੇ ਆਪਣੇ ਤੋਂ ਪਹਿਲਾਂ ਜਸ਼ਨ ਆਇਆ ਖੜਾ ਗਾ, ਚਾਹ ਬਣਵਾਈ ਬੈਠਾ, ਚਾਹ ਪੀਂਦੇ ਆਂਗੇ। ਤੇ ਅੱਜ ਜਵਾਕ ਬਹੁਤ ਘੱਟ ਆਏ ਨੇ ਕਾਲਜ 'ਚ, ਬਸ ਜਿਨ੍ਹਾਂ ਜਿਨ੍ਹਾਂ ਦਾ ਪ੍ਰੈਕਟੀਕਲ ਰਹਿੰਦਾ ਗਾ, ਕਿਉਂਕਿ ਉਹਦੇ ਪੇਪਰ ਦੇ ਨਾਲ ਨਾਲ ਪ੍ਰੈਕਟੀਕਲ ਸੀਗਾ, ਕਿਉਂਕਿ ਜਿਹੜੇ ਜਵਾਕਾਂ ਕੋਲੇ ਵੀ ਉਹ ਇੱਕ ਸਬਜੈਕਟ ਅਲੱਗ ਸੀਗਾ, ਉਹਦੇ ਦਾ ਪ੍ਰੈਕਟੀਕਲ ਅੱਧਿਆਂ ਦਾ ਹੋ ਗਿਆ ਤੇ ਜਿਨ੍ਹਾਂ ਦਾ ਉਹਦੇ ਪੇਪਰ ਸੀ ਉਹ ਰਹਿ ਗਏ। ਬਸ ਘੱਟੋ ਘੱਟ ਬਸ 80-90 ਕੁ ਜਵਾਕ ਰਹਿ ਗਏ ਸੀ, ਬਸ ਸਾਈਨ ਜੇ ਕਰਨ ਹੀ ਆਏ ਨੇ ਸਾਰੇ ਅੱਜ ਪੀ ਕੇ ਚਾਹ। ਤੇ ਆ ਇੱਧਰ ਕੋਈ ਟੂਰ ਗਿਆ ਸੀ ਗੁਰੂ ਨਾਨਕ ਸਕੂਲ ਦਾ ਮੈਨੂੰ ਲੱਗਦਾ, ਉਹ ਆਏ ਨੇ ਜਵਾਕ। ਲਓ ਜੀ, ਤੇ ਆ ਗਈਆਂ ਦੋਨੇ ਬੱਸਾਂ ਟੂਰ ਵਾਲੀਆਂ ਸਕੂਲ ਵਾਲਿਆਂ ਦੀਆਂ। ਤੇ ਉਧਰ ਚਾਹ ਵੀ ਬਣ ਗਈ ਆਪਣੀ, ਨਾਲੇ ਨਾਲ ਬਰਗਰ। ਲਓ ਜੀ, ਉੱਤਰ ਆਏ ਜਵਾਕ ਸਕੂਲ ਵਾਲੇ ਆਏ। ਲਓ ਜੀ, ਤੇ ਪ੍ਰੈਕਟੀਕਲ ਅਸੀਂ ਦੇ ਆਂਦਾ, ਬਸ ਸਾਈਨ ਜੇ ਕਰਕੇ ਆਉਣੇ ਸੀ, ਜ਼ਿਆਦਾ ਲੰਬਾ ਕੰਮ ਨਹੀਂ ਹੁੰਦਾ, ਹਨਾ ਬੈਲੀ ਜੀ? ਬਸ ਦੋ ਸਵਾਲ ਪੁੱਛੇ ਸੀ, ਦੋਨਾਂ ਦੇ ਮੈਂ ਆਨਸਰ ਦੇ ਤੇ, ਵੈਰੀ ਸਿੰਪਲ ਸੀ ਕੰਮ। ਹੁਣ ਚੱਲਦੇ ਹਾਂ ਘਰ ਨੂੰ। ਹਾਂਜੀ, ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਤੇ ਕਲੱਚ ਦੱਬ ਓਏ, ਹੌਲੀ ਛੱਡੀਂ। ਛੱਡ ਦੇ, ਛੱਡ ਦੇ, ਛੱਡ ਦੇ। ਬਸ। ਲਓ ਜੀ, ਤੇ ਪ੍ਰੈਕਟੀਕਲ ਦੇ ਕੇ ਆਪਾਂ ਪਿੰਡ ਪਹੁੰਚ ਗਏ ਆਂਗੇ। ਤੇ ਉਹ ਸਾਹਮਣੇ ਆ ਗਈ ਪਿੰਡ ਰਾਜੇ ਦੀ ਮੰਡੀ। ਤੇ ਹੁਣ ਆਪਣਾ ਕੰਮ ਦੁਬਾਰੇ ਵੱਧ ਗਿਆ, ਕਿਉਂਕਿ ਬਿੱਟੂ ਚਲਾ ਗਿਆ ਆਪਦੇ ਪਿੰਡ। ਤੇ ਬਿੱਟੂ ਦੇ ਭਾਈ ਦਾ ਹੈਗਾ ਵਿਆਹ ਗਾ, ਤਾਂ ਕਰਕੇ ਉਹ ਮਹੀਨਾ ਪਿੰਡ ਲਾ ਕੇ ਆਊਗਾ ਆਪਦਾ ਬਿਹਾਰ 'ਚ। ਤੇ ਹੁਣ ਆਪਾਂ ਕਰਾਂਗੇ ਕੰਮ ਧੰਦਾ ਇੱਕ ਮਹੀਨੇ ਲਈ, ਨਾਲ ਨਾਲ ਦੇਵਾਂਗੇ ਪੇਪਰ BA ਦੇ ਜਿਹੜੇ ਚੱਲ ਰਹੇ ਨੇ ਆਪਣੇ। ਤੇ ਉਹ ਸਾਹਮਣੇ ਆ ਗਿਆ ਆਪਣਾ ਘਰ ਉੱਧਰ। ਲਓ ਜੀ, ਤੇ ਟਾਈਮ 4, 4:15 ਹੋ ਗਏ। ਪਾਣੀ ਪਿਆਉਣ ਦਾ ਕਰਦੇ ਕੰਮ ਸ਼ੁਰੂ। ਤੇ ਪਾਣੀ ਪਿਆ ਕੇ ਫਿਰ ਇਹਨਾਂ ਨੂੰ ਚੋਵਾਂਗੇ, ਕਿਉਂਕਿ ਕੇਵ ਉਹ ਬਿੱਟੂ ਅੱਜ ਹੈ ਨਹੀਂ, ਉਹ ਪਿੰਡ ਚਲਾ ਹੋਇਆ ਹੈਗਾ।
ਲਓ ਜੀ, ਤੇ ਪਾਣੀ ਆਪਾਂ ਮੱਝਾਂ ਨੂੰ ਪਿਆਤਾ ਤੇ ਹੁਣ ਬਸ 5-10 ਮਿੰਟਾਂ ਤੱਕ ਲੱਗਦੇ ਆ ਧਾਰਾਂ ਚੋਣ। ਕਿੱਧਰ ਸੰਗਲ ਫਸਾਈ ਜਾਂਦੀ ਆ ਉਹ? ਐਂ ਪੁੱਠੇ ਕੰਮ ਕਰਦੀਆਂ ਨੇ। ਆ ਚੜੀ ਖੜੀ ਆ ਪਿੱਛੇ ਦੇ। ਹੇ, ਨਿਕਲ। ਬਸ 10 ਕੁ ਮਿੰਟ ਤੱਕ ਲੱਗਦੇ ਆ ਚੋਣ। ਟਾਈਮ 5:30 ਹੋ ਗਏ, ਨਹੀਂ, 5:15, 5:10 ਹੋ ਗਏ ਤੇ ਲੱਗ ਗਏ ਆਪਾਂ ਧਾਰਾਂ ਚੋਣ। ਤੇ ਘਰੇ ਡੈਡੀ ਵੀ ਨਹੀਂ ਹੈਗਾ, ਬਿੱਟੂ ਵੀ ਨਹੀਂ ਹੈਗਾ, ਮੈਂ ਹੀ ਆ ਘਰੇ, ਆਪਾਂ ਹੀ ਚੋਵਾਂਗੇ। ਹਲੋ। ਲਓ ਜੀ, ਤੇ ਪਹਿਲੀ ਧਾਰ ਆਪਾਂ ਚੋ ਲਈ, ਹੁਣ ਇਹਨੂੰ ਪਾਵਾਂਗੇ ਕੇਨੀ ਦੇ ਵਿੱਚ। ਅੱਜ ਜਿਹੜੀ ਤੇ ਸਭ ਤੋਂ ਵੱਧ ਟਾਈਮ ਲੱਗਦਾ, ਆਪਾਂ ਪਹਿਲਾਂ ਚੋ ਲਈ। ਇਹ ਕਰੜੀ ਆ ਚੋਣ ਚ ਥੋੜ੍ਹੀ ਜਿਹੀ, 1 ਨੰਬਰ ਤੇ ਖੜੀ ਆ ਜਿਹੜੀ। ਚੱਕੋ ਜੀ, ਸੈਕਿੰਡ ਵਨ ਵੀ ਚੋਣ ਲੱਗ ਗਏ। ਤੇ ਇਸ ਤੋਂ ਬਾਅਦ ਰਹਿ ਗਈਆਂ 1 ਐਂਡ 2, ਦੋ ਹੋਰ ਰਹਿ ਗਈਆਂ ਇਹ ਤੋਂ ਬਿਨਾਂ। ਲਓ ਜੀ, ਤੇ ਧਾਰਾਂ ਚੋ ਲਈਆਂ ਸਾਰੀਆਂ। ਹੁਣ ਚੱਲਦੇ ਹਾਂ ਆਪਾਂ ਦੁੱਧ 'ਚ, ਅੱਜ ਡੇਅਰੀ 'ਚ ਦੁੱਧ ਪਾਉਣ। 97 ਕੋਡ ਦੀ ਕੇਨੀ ਆਪਣੇ ਕੋਲੇ। ਚਲੋ ਜੀ, ਚੱਲੀਏ ਡੇਅਰੀ ਵੱਲ ਨੂੰ। ਲਓ ਜੀ, ਪਹੁੰਚ ਗਏ ਡੇਅਰੀ 'ਚ। ਲਓ ਜੀ, ਤੇ ਦੁੱਧ ਆਪਾਂ ਪਾ ਆਂਦਾ, ਹੁਣ ਚੱਲਦੇ ਆਪਾਂ ਘਰ ਨੂੰ। ਖਾ ਕੇ ਰੋਟੀਆਂ ਬਸ ਸੌਂ ਜਾਵਾਂਗੇ। ਤੇ ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਿਊ ਵਲੌਗ ਦੇ ਵਿੱਚ। ਤੇ ਇਹ ਵਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਧੰਨਵਾਦ ਜੀ ਸਾਰਿਆਂ ਦਾ ਵਲੌਗ ਦੇਖਣ ਲਈ।